ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ, Adarsh Social Welfare and Education Society Gurdaspur ਤੋਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਸੁਸਾਇਟੀ ਦੇ ਅੰਦਰ ਚੱਲ ਰਿਹਾ ਆਦਰਸ਼ ਬਿਰਧ ਆਸ਼ਰਮ ਝਾਖੋਲਾਹੜੀ ਪਠਾਨਕੋਟ ਦੇ ਵਿੱਚ। ਉਮੀਦ ਕਰਦੇ ਹੋ ਤੁਸੀਂ ਸਾਰੇ ਠੀਕ ਹੋਵੋਗੇ ਔਰ ਇਸ ਦੇ ਨਾਲ ਹੀ ਅਸੀਂ ਆਦਰਸ਼ ਬਿਰਧ ਆਸ਼ਰਮ ਵਿੱਚ ਰਹਿ ਰਹੇ ਬਜ਼ੁਰਗ ਔਰ ਸਟਾਫ, ਮੈਨੇਜਮੈਂਟ ਔਰ ਸੁਪਰਡੈਂਟ ਮੈਡਮ ਕਿਵੇਂ ਇਹਨਾਂ ਦਾ ਸਾਰਾ ਖਿਆਲ ਰੱਖਦੇ ਆ ਔਰ ਇਸ ਦੇ ਨਾਲ ਹੀ ਅਸੀਂ ਇਹ ਵੀ ਦੇਖਾਂਗੇ ਕਿ ਬਜ਼ੁਰਗ ਕਿਸ ਹਾਲਾਤ ਵਿੱਚ ਰਹਿੰਦੇ ਨੇ ਔਰ ਕਿਸ ਤਰੀਕੇ ਦਾ ਇਹਨਾਂ ਦਾ ਪਹਿਰਾਵਾ ਹੈ, ਕਿਸ ਤਰੀਕੇ ਦੇ ਨਾਲ ਇਹਨਾਂ ਦਾ ਇੱਕ ਦੂਜੇ ਦੇ ਨਾਲ ਮਿਲ ਮਿਲਾਪ ਨੇ। ਇਸ ਦੇ ਨਾਲ ਹੀ ਅਸੀਂ ਪਹਿਲੇ ਹੀ ਪਹੁੰਚਾਂਗੇ ਆਪਣੇ ਮੇਨ ਦਫ਼ਤਰ ਦੇ ਵਿੱਚ, ਜਿਸ ਦਫ਼ਤਰ ਵਿੱਚ ਬੈਠ ਕੇ ਸੁਪਰਡੈਂਟ ਮੈਡਮ ਔਰ ਹੋਰ ਸਟਾਫ ਜੋ ਨਵਾਂ ਬਜ਼ੁਰਗ ਆ ਰਿਹਾ ਹੈ ਉਸਦੀ ਪੂਰੀ ਜਾਣਕਾਰੀ ਲੈਂਦੇ ਹਨ। ਉਹਨਾਂ ਨੂੰ ਬਿਠਾ ਕੇ ਉਹਨਾਂ ਨੂੰ ਪੁੱਛਦੇ ਹਨ, ਕਿਉਂ ਤੁਸੀਂ ਇਸ ਆਸ਼ਰਮ ਦੇ ਵਿੱਚ ਆਏ ਹੋ? ਔਰ ਇਸ ਆਸ਼ਰਮ ਦੀ ਇੱਕ ਬਹੁਤ ਵੱਡੀ ਖਾਸੀਅਤ ਇਹ ਹੈ ਕਿ ਇਹ ਫ੍ਰੀ ਆਫ ਕੋਸਟ ਹੈ। ਕੋਈ ਵੀ ਤੁਹਾਡੇ ਕੋਲ ਪੈਸਾ ਨਹੀਂ ਲੈ ਰਿਹਾ, ਨਾ ਹੀ ਕਿਸੇ ਕੋਲ ਉਹਨਾਂ ਦੀ ਪੈਨਸ਼ਨ ਲਈ ਜਾ ਰਹੀ ਹੈ, ਕੁਛ ਨਹੀਂ ਲਿਆ ਜਾ ਰਿਹਾ। ਬਜ਼ੁਰਗ ਸਿਰਫ ਇੱਥੇ ਰਹਿ ਰਹੇ ਆ ਔਰ ਇਹਨਾਂ ਦਾ ਸਟਾਫ ਪੂਰੇ ਤਰੀਕੇ ਦੇ ਨਾਲ ਇਹਨਾਂ ਦੀ ਕੇਅਰ ਕਰ ਰਿਹਾ, ਜਿਸ ਦੇ ਨਾਲ ਤੁਸੀਂ ਦੇਖ ਹੀ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਆਸ਼ਰਮ ਨੂੰ ਸਜਾਇਆ ਗਿਆ, ਆਪਣਾ ਇੱਕ ਘਰ ਬਣਾਇਆ ਗਿਆ, ਜਿਸ ਦੇ ਵਿੱਚ ਸਾਰੇ ਹੀ ਬਜ਼ੁਰਗ ਬਹੁਤ ਜ਼ਿਆਦਾ ਖੁਸ਼ੀ ਦੇ ਨਾਲ ਔਰ ਆਪਣੇ ਇੱਕ ਦੂਜੇ ਦੇ ਨਾਲ ਸਹਿਯੋਗ ਦਿੰਦੇ ਹਨ। ਇਹਦੇ ਬਜ਼ੁਰਗਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੂੰ ਇੱਕ ਵਾਟਰ ਕੂਲਰ ਔਰ ਬਹੁਤ ਹੀ ਵਧੀਆ ਰਹਿਣ ਸਹਿਣ ਵਾਸਤੇ ਕਮਰੇ ਆ, ਜਿਸ ਦੇ ਵਿੱਚ ਬਜ਼ੁਰਗ ਲੇਡੀਜ਼ ਅਲੱਗ ਡਿਪਾਰਟਮੈਂਟ ਆ ਔਰ ਜੈਂਟਸ ਅਲੱਗ ਡਿਪਾਰਟਮੈਂਟ ਹੈ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਕਮਰੇ ਦੇ ਵਿੱਚ ਬੈੱਡ ਵਗੈਰਾ ਲਗਾਏ ਗਏ ਹਨ, ਬਾਥਰੂਮ ਨਾਲ ਅਟੈਚ ਹਨ ਔਰ ਕੋਈ ਵੀ ਪਰੇਸ਼ਾਨੀ ਨਹੀਂ ਆ ਰਹੀ। ਹਰ ਇੱਕ ਬਜ਼ੁਰਗ ਨੂੰ ਦੀ ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹਰ ਬਜ਼ੁਰਗ ਦੇ ਬੈੱਡ ਦੇ ਉੱਤੇ ਮੱਛਰਦਾਨੀ ਲਗਾਈ ਗਈ ਹੈ ਔਰ ਕੂਲਰ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਜਿਸ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਚੀਜ਼ ਨੂੰ ਹੈਂਡਲ ਕੀਤਾ ਗਿਆ ਔਰ ਇਸ ਸਭ ਚੀਜ਼ਾਂ ਨੂੰ ਹੈਂਡਲ ਕਰਨ ਵਾਸਤੇ ਪ੍ਰਧਾਨ ਸਤਨਾਮ ਸਿੰਘ ਜੀ ਔਰ ਸੁਪਰਡੈਂਟ ਮੈਡਮ ਅੰਜਲੀ ਸ਼ਰਮਾ ਜੀ, ਜੋ ਦਿਨ ਰਾਤ ਇੱਥੇ ਰਹਿ ਕੇ ਹਰ ਇੱਕ ਬਜ਼ੁਰਗ ਦੀ ਬਹੁਤ ਵਧੀਆ ਤਰੀਕੇ ਦੇ ਨਾਲ ਕੇਅਰ ਕਰ ਰਹੇ ਨੇ ਔਰ ਕਿਸੇ ਤਰੀਕੇ ਦੀ ਵੀ ਕਿਸੇ ਵੀ ਬਜ਼ੁਰਗ ਨੂੰ ਕੋਈ ਪਰੇਸ਼ਾਨੀ ਨਹੀਂ ਹੈ। ਇਹ ਇੱਕ ਪੂਜਾ ਰੂਮ ਹੈ, ਜਿਸ ਦੇ ਵਿੱਚ ਬੈਠ ਕੇ ਸਾਰੇ ਹੀ ਬਜ਼ੁਰਗ ਆਪਣੇ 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 ਜਿਸ ਜਿਸ ਨੂੰ ਵੀ ਉਹ ਮੰਨਦੇ ਹੈ, ਉਹ ਆਪਣੇ ਇੱਥੇ ਬੈਠ ਕੇ ਭਜਨ ਕੀਰਤਨ ਕੁਛ ਵੀ ਕਰ ਸਕਦਾ ਹੈ, ਕਿਸੇ ਨੂੰ ਕੋਈ ਵੀ ਮਨਾਹੀ ਨਹੀਂ ਹੈ। ਔਰ ਇਸ ਦੇ ਨਾਲ ਹੀ ਤਾਂ ਔਰ ਇਸ ਤਰੀਕੇ ਦੇ ਨਾਲ ਹੀ ਹਰ ਕੋਈ ਇਨਸਾਨ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਂਦਾ, ਜਿਸ ਦੇ ਨਾਲ ਕਿਸੇ ਵੀ ਬਜ਼ੁਰਗ ਨੂੰ ਠੇਸ ਪਹੁੰਚੇ। ਔਰ ਇਸ ਦੇ ਨਾਲ ਹੀ ਅਸੀਂ ਇਹਨਾਂ ਦੇ ਇੱਕ ਡਾਈਨਿੰਗ ਟੇਬਲ ਹੈ, ਜਿੱਥੇ ਸਾਰੇ ਹੀ ਬਜ਼ੁਰਗ ਬੈਠ ਕੇ ਖਾਣਾ ਖਾਂਦੇ ਨੇ ਔਰ ਖਾਣੇ ਦੇ ਵਿੱਚ ਵੀ ਇੱਕ ਮੈਨਿਊ ਬਣਿਆ ਹੋਇਆ ਹੋਇਆ ਹੈ, ਜਿਸ ਦੇ ਵਿੱਚ ਹਰ ਦਿਨ ਵਾਰ ਦਾ ਦੱਸਿਆ ਹੋਇਆ ਕਿ ਕਿਸ ਦਿਨ ਕੀ ਚੀਜ਼ ਬਣੇਗੀ। ਅਦਰਵਾਈਜ਼ ਇੱਕ ਅੱ ਇੱਕ ਫੈਸਟੀਵਲ ਜਦੋਂ ਹੁੰਦਾ ਹੈ, ਉਦੋਂ ਅਸੀਂ ਇੱਕ ਸਪੈਸ਼ਲ ਡਿਸ਼ ਤਿਆਰ ਕਰਕੇ ਬਜ਼ੁਰਗਾਂ ਦੇ ਲਈ ਪੇਸ਼ ਕਰੀਦਾ ਵਾ, ਜਿਸ ਦੇ ਨਾਲ ਬਜ਼ੁਰਗ ਵੀ ਖੁਸ਼ ਹੋ ਜਾਂਦੇ ਆ ਔਰ ਬਹੁਤ ਸਾਰਾ ਇਹ ਮਨੋਰੰਜਨ ਵੀ ਸ ਇਕੱਠੇ ਬੈਠ ਕੇ ਕਰਦੇ ਨੇ। ਕੈਰਮ ਬੋਰਡ ਵਗੈਰਾ ਹਰ ਇੱਕ ਚੀਜ਼ ਇਹ ਮਤਲਬ ਕਿ ਖੇਡਦੇ ਨੇ, ਜਿਸ ਦੇ ਨਾਲ ਇਹਨਾਂ ਦਾ ਵੀ ਦਿਲ ਲੱਗਿਆ ਰਹਿੰਦਾ ਹੈ। ਔਰ ਕਿਸੇ ਵੀ ਬਜ਼ੁਰਗ ਨੂੰ ਕਿਸੇ ਵੀ ਚੀਜ਼ ਦੀ, ਅਗਰ ਕੋਈ ਬਜ਼ੁਰਗ ਬਿਮਾਰ ਹੈ ਤਾਂ ਉਹਨਾਂ ਦੇ ਲਈ ਅਸੀਂ ਸਿੰਪਲ ਖਾਣਾ ਵੀ ਬਣਾ ਦਿੰਦੇ ਹਾਂ, ਜਿਵੇਂ ਕਿ ਖਿਚੜੀ ਹੋ ਗਈ, ਦਲੀਆ ਹੋ ਗਿਆ। ਔਰ ਹਰ ਬਜ਼ੁਰਗ ਦਾ ਖਿਆਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰੱਖਿਆ ਜਾਂਦਾ ਹੈ। ਇਹ ਸਾਡੇ ਸਟਾਫ ਸਵਿਤਾ ਮੈਡਮ ਨੇ, ਜੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਰ ਬਜ਼ੁਰਗ ਨੂੰ ਵਧੀਆ ਡੀਲ ਕਰਦੇ ਨੇ, ਉਹਨਾਂ ਦਾ ਬੀ ਪੀ ਵਗੈਰਾ ਚੈੱਕ ਕਰਦੇ ਨੇ, ਦੇਖਦੇ ਨੇ, ਮਤਲਬ ਕਿ ਉਹਨਾਂ ਦੀ ਕੇਅਰ ਦਾ ਵੀ ਬਹੁਤ ਜ਼ਿਆਦਾ ਪੂਰੇ ਤਰੀਕੇ ਦੇ ਨਾਲ ਧਿਆਨ ਰੱਖਿਆ ਜਾ ਰਿਹਾ। ਹਰ ਡੇਲੀ ਰੂਟੀਨ ਦੇ ਵਿੱਚ ਉਹਨਾਂ ਦਾ ਬੀ ਪੀ ਚੈੱਕ ਹੋ ਰਿਹਾ, ਸ਼ੂਗਰ ਚੈੱਕ ਹੋ ਰਹੀ ਹੈ, ਹਰ ਚੀਜ਼ ਚੈੱਕ ਹੋ ਰਹੀ ਹੈ ਤਾਂ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ। ਔਰ ਬਜ਼ੁਰਗਾਂ ਨੂੰ ਹਰ ਮੈਡੀਸਿਨ ਵੀ ਦਿੱਤੀ ਜਾ ਰਹੀ ਹੈ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੈ। ਅਤੇ ਇਹ ਰੂਟੀਨ ਚੈੱਕਅਪ ਹੈ, ਮਤਲਬ ਕਿ ਡੇਲੀ ਕੋਈ ਤਾਂ ਕੋਈ ਚੈੱਕਅਪ ਹਰ ਇੱਕ ਬਜ਼ੁਰਗ ਦਾ ਹੋ ਰਿਹਾ। ਕੋਈ ਬਾਹਰੋਂ ਆ ਰਿਹਾ ਬਜ਼ੁਰਗ, ਨਿਊ ਆ ਰਿਹਾ, ਉਹਨਾਂ ਦਾ ਵੀ ਡੇਲੀ ਸਾਰੇ ਚੈੱਕਅਪ ਹੋ ਰਿਹਾ। ਔਰ ਜੋ
ਔਰ ਜੋ ਬਜ਼ੁਰਗ ਦੀ ਮੈਡੀਸਿਨ ਚੱਲ ਰਹੀ, ਉਹ ਬਜ਼ੁਰਗ ਨੂੰ ਦਿੱਤੀ ਜਾ ਰਹੀ ਹੈ ਅਤੇ ਉਸ ਮੈਡੀਸਿਨ ਤੋਂ ਵਾਂਝਾ ਨਹੀਂ ਰੱਖਿਆ ਜਾ ਰਿਹਾ। ਹਰ ਇੱਕ ਬਜ਼ੁਰਗ ਜੋ ਕਿ ਤੰਦਰੁਸਤ ਵੀ ਆ, ਉਹਨਾਂ ਨੂੰ ਵੀ ਚੈੱਕ ਕੀਤਾ ਜਾਂਦਾ ਕਿ ਕਦੇ ਕੋਈ ਪ੍ਰੋਬਲਮਸ ਤਾਂ ਨਹੀਂ ਹੈ। ਅਸੀਂ ਕਦੇ ਕਦੇ ਕੀ ਕਰਦੇ ਹਾਂ ਕਿ ਕਿਸੇ ਬਜ਼ੁਰਗ ਨੂੰ ਕਦੇ ਵੀ, ਮਤਲਬ ਕੋਈ ਇਨਸਾਨ ਵੀ ਆ, ਉਸਦਾ ਅਸੀਂ ਚੈੱਕਅਪ ਨਹੀਂ ਕਰਵਾਉਂਦੇ ਕਿ ਇਹ ਚੱਲਦਾ ਫਿਰਦਾ ਬਹੁਤ ਵਧੀਆ, ਪਰ ਕਦੇ ਕਦੇ ਜਦੋਂ ਅਸੀਂ ਅਚਾਨਕ ਕਰਵਾ ਲੈਂਦੇ ਹਾਂ ਤਾਂ ਬਹੁਤ ਸਾਰੀਆਂ ਬਿਮਾਰੀਆਂ ਨਿਕਲ ਆਉਂਦੀਆਂ। ਇਸ ਕਰਕੇ ਹਰ ਇੱਕ ਬਜ਼ੁਰਗ ਦਾ ਡੇਲੀ ਹੀ ਚੈੱਕਅਪ ਹੁੰਦਾ ਹੈ, ਬੇਸ਼ੱਕ ਉਹ ਨਵਾਂ ਬਜ਼ੁਰਗ ਆਇਆ ਹੈ ਔਰ ਜਾਂ ਹੈ ਪੁਰਾਣਾ। ਸਾਰੇ ਬਜ਼ੁਰਗਾਂ ਨੂੰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਹੈਲਥ ਕੇਅਰ, ਸਵੇਰ ਦਾ ਨਹਾਉਣ ਧੋਣ, ਸਾਰੀਆਂ ਤਰੀਕੇ ਦੀਆਂ ਸੁਵਿਧਾਵਾਂ ਹੈਗੀਆਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਇਹਨਾਂ ਨੂੰ, ਵੈਸੇ ਤਾਂ ਕੋਈ ਪਰੇਸ਼ਾਨੀ ਨਹੀਂ ਆ, ਬਟ ਫਿਰ ਵੀ ਅਗਰ ਇਹਨਾਂ ਨੂੰ ਹੋਵੇ ਅਤੇ ਅਤੇ ਡਾਕਟਰੀ ਸਟਾਫ ਜੋ ਹੈ, ਸਵਿਤਾ ਮੈਡਮ, ਜੋ ਕਿ ਇਹਨਾਂ ਦੀ ਦੇਖਭਾਲ ਕਰਦੇ ਨੇ ਹੈਲਥ ਦੇ ਰਿਗਾਰਡਿੰਗ, ਉਹ ਉਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਮੈਡੀਸਿਨ ਦੇ ਦਿੰਦੇ ਨੇ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮੈਡੀਸਿਨ ਦੇ ਕੇ ਔਰ ਇਹਨਾਂ ਦਾ ਖਿਆਲ ਰੱਖਿਆ ਜਾਂਦਾ ਹੈ ਅਤੇ ਇਹਨਾਂ ਤੋਂ ਕੋਈ ਵੀ ਚਾਰਜਿਸ ਪੇਡ ਜੋ ਹੈ ਕਿ ਨਹੀਂ ਕੀਤਾ ਜਾਂਦਾ। ਕਈ ਆਸ਼ਰਮ ਦੇ ਵਿੱਚ ਜਦੋਂ ਤੁਸੀਂ ਜਾਓ ਤਾਂ ਉਹਨਾਂ ਨੂੰ ਪਹਿਲੇ ਪੇਮੈਂਟ ਦੇਣੀ ਪੈਂਦੀ ਹੈ, ਤਾਂ ਫਿਰ ਹੀ ਉਹਨਾਂ ਨੂੰ ਜੋ ਹੈ ਐਡਮਿਟ ਕੀਤਾ ਜਾਂਦਾ। ਸੋ ਸਾਡਾ ਆਸ਼ਰਮ ਬਿਲਕੁਲ ਫਰੀ ਹੈ, ਜਿਸ ਦੇ ਵਿੱਚ ਕੋਈ ਵੀ ਫਰੀ ਆਫ ਕੋਸਟ ਰਹਿ ਰਹਿ ਸਕਦੇ ਆ। ਕਿਸੇ ਵੀ ਤਰੀਕੇ ਦਾ ਕੋਈ ਵੀ ਇਹਨਾਂ ਨੂੰ ਪੈਸਾ ਨਹੀਂ ਦੇਣਾ ਪੈਂਦਾ। ਬਿਲਕੁਲ ਖਾਣਾ ਵੀ ਫਰੀ ਆ, ਪਾਣੀ, ਰੋਟੀ, ਹਰ ਇੱਕ ਚੀਜ਼ ਫਰੀ ਹੈ।
ਤਿੰਨ ਟਾਈਮ ਦਾ ਮੈਨਿਊ ਬਣਿਆ ਹੈ। ਹਰ ਦੁਪਹਿਰ ਨੂੰ, ਜਿਵੇਂ ਕਿ ਹੁਣ ਗਰਮੀਆਂ ਨੂੰ ਮੁੱਖ ਰੱਖਦੇ ਹੋਏ, ਕਈ ਬਜ਼ੁਰਗ ਸਕੰਜਵੀ ਪੀਣਾ ਚਾਹੁੰਦੇ ਆ ਔਰ ਕਈ ਜੂਸ ਪੀਂਦੇ ਆ, ਮਤਲਬ ਕਿ ਹਰ ਬਜ਼ੁਰਗ ਦਾ ਖਿਆਲ ਰੱਖਿਆ ਜਾਂਦਾ ਹੈ। ਅਤੇ ਇਸ ਦੇ ਨਾਲ ਹੀ ਸਾਡੇ ਇੱਕ ਬਜ਼ੁਰਗ।
ਬਾਪੂ ਗੁਰਦਿਆਲ ਸਿੰਘ ਜੀ ਹੈ, ਜਿਨ੍ਹਾਂ ਦਾ ਗਾਣਾ ਆਇਆ ਸੀ YouTube 'ਤੇ ਬਹੁਤ ਦੇਰ ਪਹਿਲੇ, ਦੋ ਤਿੰਨ ਮੰਥ ਹੋ ਗਏ ਨੇ, ਜਿਸ ਦਾ ਨਾਮ ਸੀਗਾ ਮੈਂ ਹਾਂ ਬੋਹੜ ਚੁਰਾਹੇ ਦਾ। ਅਤੇ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ, ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਜਿਨ੍ਹਾਂ ਨੇ ਨਹੀਂ ਦੇਖਿਆ, ਤੁਸੀਂ ਸਾਡੇ channel Adarsh Old Age Home Pathankot 'ਤੇ ਜਾ ਕੇ ਇਸ ਗਾਣੇ ਨੂੰ ਜ਼ਰੂਰ ਸੁਣੋ। ਅਗਰ ਵਧੀਆ ਲੱਗੇ ਤਾਂ ਇਸ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ, ਉਹ ਨਾ ਭੁੱਲਿਓ। ਸੋ ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਇਸ ਆਸ਼ਰਮ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਪਾ ਰਹੇ ਹਾਂ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਲੱਗਦੀ ਹੈ ਕਿ ਇੱਥੇ ਤੁਹਾਡੀ ਕਮੀ ਹੈ, ਤਾਂ ਅਸੀਂ ਉਸ ਚੀਜ਼ ਨੂੰ ਬਹੁਤ ਜਲਦੀ ਕੰਪਲੀਟ ਕਰਾਂਗੇ। ਤੁਸੀਂ ਜ਼ਰੂਰ ਸੁਝਾਅ ਦੇਵੋ। ਔਰ ਇਸ ਦੇ ਨਾਲ ਹੀ ਅਸੀਂ ਸਾਰੇ ਹੀ ਬਜ਼ੁਰਗਾਂ ਦਾ ਵਧੀਆ ਤਰੀਕੇ ਦੇ ਨਾਲ ਹੈਲਥ ਕੇਅਰ ਵੀ ਇਹਨਾਂ ਦਾ ਹੋ ਰਿਹਾ ਵਾ। ਇਹਨਾਂ ਦਾ ਵੀ ਕੋਈ ਵੀ ਚਾਰਜਸ ਨਹੀਂ ਲਿਆ ਜਾ ਰਿਹਾ। ਔਰ ਕੱਪੜੇ ਧੋਣ ਲਈ ਅਲੱਗ ਸਟਾਫ ਲੱਗਿਆ ਹੈ, ਰੋਟੀ ਬਣਾਉਣ ਲਈ ਅਲੱਗ ਸਟਾਫ ਹੈ। ਇਹਨਾਂ ਦੇ ਕਮਰਿਆਂ ਦੀ ਜੋ ਸਫਾਈ ਦਾ ਖਿਆਲ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਰੱਖਿਆ ਗਿਆ, ਉਹ ਜੋ ਕਿ ਤੁਹਾਨੂੰ ਮੈਂ ਪਹਿਲੇ ਦੱਸ ਦਿੱਤਾ। ਅਤੇ ਹਰ ਇੱਕ ਸਟਾਫ ਦੀ ਆਪਣੀ ਆਪਣੀ ਜ਼ਿੰਮੇਵਾਰੀ, ਰਿਸਪੋਂਸੀਬਿਲਟੀ ਆ। ਔਰ ਜੋ ਬਜ਼ੁਰਗ ਖਾਣਾ ਖਾਣ ਨਹੀਂ ਡਾਈਨਿੰਗ ਟੇਬਲ 'ਤੇ ਜਾ ਸਕਦੇ, ਉਹ ਰੂਮ ਦੇ ਵਿੱਚ ਖਾ ਲੈਂਦੇ ਨੇ। ਅਤੇ ਸਾਡੇ ਜੋ ਪ੍ਰਧਾਨ ਸਤਨਾਮ ਸਿੰਘ ਜੀ ਬਹੁਤ ਵਧੀਆ ਕੌਂਸਲਿੰਗ ਦੇ ਨਾਲ ਬਜ਼ੁਰਗਾਂ ਨੂੰ ਸਮਝਾਉਂਦੇ ਨੇ, ਨਾਲ ਸੁਪਰਡੈਂਟ ਮੈਡਮ ਅੰਜਲੀ ਸ਼ਰਮਾ ਜੀ, ਉਹ ਤੁਸੀਂ ਸੁਣ ਸਕਦੇ ਹੋ।
ਤੇ ਜੇ ਤੁਸੀਂ ਚੰਗੇ ਵਿਚਾਰ ਸੁਣੋਗੇ, ਸਵੇਰੇ ਵੇਖੋ ਟੀਵੀ ਲਾਏਦਾ, ਉੱਠ ਕੇ ਗੁਰਬਾਣੀ ਲਾ ਲਓ, ਭੇਟਾਂ ਲਾ ਲਓ, ਸ਼ਬਦ ਲਾ ਲਓ, ਜੋ ਮਰਜ਼ੀ ਲਾ ਲਓ, ਉਹ ਚੰਗੇ ਵਿਚਾਰ ਤੁਹਾਡੇ ਮਾਰੋਗੇ ਫਿਰ। ਤੇ ਜੇ ਤੁਸੀਂ ਕਹੋਗੇ ਵੀ ਅਸੀਂ ਲੜਾਈ ਝਗੜੇ ਵਾਲੇ ਪਾਸੇ ਜਾਣਾ, ਫਿਰ ਮਨ ਤੁਹਾਡਾ ਉਸ ਤਰੀਕੇ ਦਾ ਹੋ ਜਾਂਦਾ ਲੜਾਈ ਝਗੜੇ ਵਾਲੇ ਪਾਸੇ। ਹੁਣ ਇਹ ਫੋਨ ਆ ਨਾ, ਫੋਨ ਜਿੱਦਾਂ ਤੁਸੀਂ ਸੋਚਦੇ ਹੋ ਨਾ, ਇਹਦੇ ਤੇ ਉੱਦਾਂ ਦੀ ਪਿਕਚਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਫੋਨ ਦੇ ਉੱਤੇ। ਤੇ ਇਹਦੇ ਤੇ ਤੁਸੀਂ ਮਾੜਾ ਜਿਹਾ ਦੇਖਣਾ, ਗੱਲ ਹੀ ਕਰਨੀ ਆ, ਇਹ ਸੁਣ ਲੈਂਦਾ ਗੱਲ, ਉਹ ਫਰਿੱਜਾਂ ਦੀ ਐਡਾਂ ਦੇਣੀਆਂ ਸ਼ੁਰੂ ਕਰ ਦਿੰਦਾ ਵੀ ਆਹ ਫਰਿੱਜ ਬੜੀ ਵਧੀਆ, ਮੈਂ ਗੱਡੀ ਦੇ ਟਾਇਰ ਪਵਾਉਣੇ ਸੀ, ਮੈਂ ਇੱਕੋ ਦਿਨ ਕੱਢੇ ਟਾਇਰ ਵੀ ਟਾਇਰ ਵੇਖਣੇ ਕਿੱਦਾਂ। ਇਹਨੇ ਦੁਨੀਆ ਦੇ ਹਰ ਤਰ੍ਹਾਂ ਫੋਨ 'ਚ ਇੰਨੀ ਤਾਕਤ ਆ, ਪਰ ਇਹ ਸਹੀ ਯੂਜ਼ ਕਰੀਏ ਤੇ ਫਿਰ, ਤੇ ਜੇ ਇਹਦਾ ਵੀ ਬੈਕ ਗੇਅਰ ਲੱਗ ਜੇ ਤੇ ਫਿਰ ਇਹਦੇ 'ਚ ਸਭ ਤੋਂ ਘਟੀਆ ਮਟੀਰੀਅਲ ਵੀ ਹੈਗਾ, ਹੈ ਕਿ ਨਹੀਂ ਹੈਗਾ? ਤੁਹਾਡੇ ਸਾਰਿਆਂ ਕੋਲ ਫੋਨ ਤੁਸੀਂ ਵੀ ਸੁਣੇ ਕਰਾਉਂਦੇ ਹੋ। ਇਹ ਕਰਕੇ ਜੇ ਇਹਨੂੰ ਅਸੀਂ ਚੰਗਾ ਦੇਖੀਏ ਨਾ, ਇਹ 'ਚ ਬਹੁਤ ਸਾਰੇ ਸੰਸਾਰ 'ਚ ਕਿੱਦਾਂ ਰਹਿਣਾ, ਕਿੱਦਾਂ ਖਾਣਾ, ਕਿੱਦਾਂ ਪੀਣਾ, ਕਿੱਦਾਂ ਉੱਠਣਾ, ਕਿੱਦਾਂ ਜੀਣਾ, ਉਹ ਫੋਨ 'ਚ ਦੱਸਿਆ ਗਿਆ। ਤੇ ਮੇਰੀ ਤੁਹਾਨੂੰ ਇਹੀ ਗੁਜ਼ਾਰਿਸ਼ ਆ ਕਿ ਆਪਣੇ ਮਨ ਦੇ ਉੱਤੇ ਕਾਬੂ ਰੱਖਣਾ, ਠੀਕ ਹੈ? ਕਿ ਨਹੀਂ ਕਰਨੀ?
ਹਾਂ, ਇਹ ਗੱਲ।
ਇੱਧਰ ਬੈਠੇ ਦੇ ਮੈਡਮ ਦਿਨ ਰਾਤ ਤੁਹਾਡੀ ਸੇਵਾ 'ਤੇ ਬੈਠੇ ਦੇ, ਉਹ ਤੋਂ ਮੰਗੋ। ਜੇ ਉਹ ਤੁਹਾਨੂੰ ਨਹੀਂ ਦੇ ਰਹੇ, ਫਿਰ ਤੁਸੀਂ ਮੈਨੂੰ ਕਹੋ ਜੀ ਮੈਡਮ ਸਾਨੂੰ ਇਹ ਚੀਜ਼ ਨਹੀਂ ਦਿੰਦੇ।
ਪਰ ਕਿਸੇ ਵੇਲੇ ਸਲਿੱਪ ਵੀ ਹੋ ਸਕਦੀ ਹੈ ਮਾਈਂਡ 'ਚੋਂ, ਉਹਦੇ ਕੰਮ ਹੋਰ ਹੁੰਦੇ ਆ। ਮੰਨ ਲਓ ਕੋਈ ਚੀਜ਼ ਕਹੀ ਹੈ, ਉਹਨੇ ਕਿਹਾ ਮੈਂ।
ਤੁਸੀਂ ਦੇਖਿਆ ਹੀ, ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਇਆ ਉਹਨਾਂ ਨੇ। ਨਾਲ ਬਜ਼ੁਰਗਾਂ ਦੇ ਲਈ ਮਨੋਰੰਜਨ ਵਾਸਤੇ ਇੱਕ ਟੀ ਵੀ ਵੀ ਲਗਾਇਆ ਗਿਆ ਹੈ। ਧੰਨ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਔਰ ਵਿਜ਼ਿਟ ਜ਼ਰੂਰ ਕਰਨਾ।